ਹਾਂਜੀ, ਕਿਰਤੀ ਦਾ ਦੇਵਤਾ, ਕਿਰਤੀ ਦਾ ਦੇਵਤਾ babavishwakarma ਜੀ, ਜਿਨ੍ਹਾਂ ਦਾ ਆਗਮਨ ਦਿਵਸ ਅੱਜ ਦੀਵਾਲੀ ਤੋਂ ਦੂਸਰੇ ਦਿਨ, ਯਾਨੀ ਕਿ 22/10/2025 ਦੇ ਵਿੱਚ ਸਾਰੀਆਂ ਸੰਗਤਾਂ ਬੜੇ ਧੂਮ-ਧਾਮ ਨਾਲ ਮਨਾ ਰਹੀਆਂ ਹਨ। ਇਸ ਦਿਨ ਸੰਗਤਾਂ ਕਿਰਤੀ ਦੇ ਦੇਵਤੇ ਨੂੰ ਪੂਜਾ ਕਰਦੀਆਂ ਹਨ ਅਤੇ ਆਪਣੇ ਜੋ ਸੰਦ ਔਜ਼ਾਰ ਹਨ, ਜਿਨ੍ਹਾਂ ਦੇ ਨਾਲ ਮਕੈਨੀਕਲ ਲਾਈਨ ਜਾਂ ਕੋਈ ਵੀ ਆਪਣਾ ਕੰਮ ਕਰਦਾ ਹੈ, ਉਹਨਾਂ ਸੰਦਾਂ ਦੀ ਪੂਜਾ ਕੀਤੀ ਜਾਂਦੀ ਹੈ। ਸਾਰਾ ਜਗਤ ਇਸ ਤਿਉਹਾਰ ਨੂੰ ਬੜੀ ਧੂਮ-ਧਾਮ ਨਾਲ ਮਨਾਉਂਦਾ ਹੈ ਔਰ ਇਸੇ ਦਿਨ ਹੀ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਵੀ ਕੀਤੀ ਜਾਂਦੀ ਹੈ। ਧੰਨਵਾਦ।